ਭਰ ਦੇ ਲੋਕ, ਦੁਨੀਆ ਭਰ ਦੇ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਆਪਣੇ ਆਪ ਨੂੰ ਬਚਾਉਣ ਲਈ, ਆਪਣੀਆਂ ਨਸਲਾਂ ਨੂੰ ਬਚਾਉਣ ਲਈ ਲੜ ਰਹੇ ਨੇ। ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ 75 ਸਾਲ ਦਾ ਬੰਦਾ, ਕੈਂਸਰ ਦਾ ਮਰੀਜ਼, ਅੱਜ 18ਵੇਂ ਦਿਨ ਚ ਵਗ ਗਿਆ, 12 ਕਿਲੋ ਵਜਨ ਉੱਡ ਗਿਆ, ਕਿਡਨੀਆਂ ਪਤਾ ਨਹੀਂ ਕੱਲ ਨੂੰ ਕੰਮ ਛੱਡ ਦੇਣ, ਅੱਜ ਦੌਰਾ ਆਪਾਂ ਜੀ, ਅੱਜ ਹੈ ਕੱਲ ਨਹੀਂ। ਭੋਗਾਂ ਤੇ ਆਉਣ ਦਾ ਕੀ ਫਾਇਦਾ ਫਿਰ? ਸ਼ਰਧਾਂਜਲੀਆਂ ਦਿਓਗੇ, ਫੋਟੋਆਂ ਪਾਓਗੇ, ਡੱਲੇਵਾਲ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਹੁਣੀ ਆ ਕੇ ਖੜ ਜਾਓ। ਇਹ ਅਪੀਲ ਕਰਦਾ, ਜਿਵੇਂ ਬੱਬੂ ਨੇ ਕਿਹਾ ਕਿ ਸਾਰੀਆਂ ਜਥੇਬੰਦੀਆਂ ਬਿਲਕੁਲ ਵਿਚਾਰਕ ਵਖਰੇਵੇਂ ਹੈ, ਕੋਈ ਲੈਫਟ ਆ, ਕੋਈ ਰਾਈਟ ਆ, ਕੋਈ ਕਿਹੜਾ, ਕੋਈ ਵਿਚਾਲੇ ਵਾਲਾ, ਕੁਝ ਵੀ ਆ, ਰੱਖੋ। ਤੁਹਾਡੀ ਸੋਚ, ਤੁਹਾਡੀ ਵਿਚਾਰਧਾਰਾ ਤੁਹਾਨੂੰ ਮੁਬਾਰਕ ਹੈ। ਨਿਸ਼ਾਨਾ ਇੱਕ ਹੈ, ਲੜਾਈ ਇੱਕ ਹੈ, ਦੁਸ਼ਮਣ ਇੱਕ ਹੈ, ਫਿਰ ਇਕੱਠੇ ਕਿਉਂ ਨਹੀਂ ਯਾਰ?
ਉਹ ਨਾਲੇ ਇਹ ਤਾਂ ਪੀਸਫੁਲ ਪ੍ਰੋਟੈਸਟ ਆ, ਬਾਕੀ ਨੂੰ ਆਉਣ ਚ ਇਤਰਾਜ਼ ਕੀ ਹੈ? ਜਾਂ ਤਾਂ ਹੋਵੇ ਨਾ ਵੀ ਇਹ ਇੱਕ ਜਥੇਬੰਦੀ ਹੋਰ ਤਰ੍ਹਾਂ ਪ੍ਰੋਟੈਸਟ ਕਰਦੀ ਹੈ। ਇੱਕੋ ਵੇ ਹੈ ਸਭ ਦਾ, ਉਹਨਾਂ ਦਾ ਵੀ ਇਹੀ ਵੇ ਹੈ, ਇਹਨਾਂ ਦਾ ਵੀ ਇਹੀ ਵੇ, ਉਹਨਾਂ ਨੂੰ ਆਉਣਾ ਚਾਹੀਦਾ। ਔਰ ਦੂਜੀ ਗੱਲ ਜਿਹੜਾ ਸਭ ਤੋਂ ਜ਼ਰੂਰੀ ਹੈ,
ਸ਼ਾਇਦ ਉਹ ਮਰਨ ਵਰਤ ਦੇ ਖਿਲਾਫ ਉਹਨਾਂ ਦਾ ਬਿਆਨ ਅੱਜ ਆਇਆ, ਉਹ ਕਹਿੰਦੇ ਨਹੀਂ ਇਹ ਜਾਇਜ਼ ਨਹੀਂ ਹੈਗਾ, ਗੁਰੂ ਪਾਤਸ਼ਾਹ ਵੀ ਨਹੀਂ ਕਹਿੰਦੇ।
ਕਹਿੰਦੇ ਅਸੀਂ ਲੜ ਕੇ ਮਰਨ ਵਾਲੇ ਲੋਕ ਆ ਕਹਿੰਦੇ।
ਨਹੀਂ ਚਲੋ ਅਸੀਂ ਦੇਖੋ ਆਪ
ਕੌਣ ਆਂਦੇ ਸੀ?
ਇਹ ਆਪਾਂ ਐਸਕੇਐਮ ਦੇ ਵੱਲੋਂ, ਲੱਖੋਵਾਲ ਉਹਨਾਂ ਵੱਲੋਂ ਵੀ ਰਿਕੁਐਸਟ ਕਹਿ ਤੋਂ ਵੱਲੋਂ ਵੀ ਕਿਹਾ ਗਿਆ।
ਚਲੋ ਸਭ ਸੁਣੋ ਸੁਣੋ, ਮੈਂ ਦੱਸਦਾ, ਦੇਖੋ ਆਪਾਂ ਮੇਰੀ ਸੁਣੋ, ਆਪਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਚਲੋ ਆਪਣੇ ਵੱਡੇ ਆ।
ਦਿੱਲੀ ਤਾਂ ਬਹੁਤ ਲੜ ਕੇ ਮਰੇ ਨੇ ਉਹ। ਹਾਂ, ਮੈਨੂੰ ਵੀ ਆਇਆ ਬਿਆਨ ਇਹ।
ਦੇਖੋ ਜਦੋਂ ਆਪਾਂ ਕਿਸੇ ਜਨ ਸਮੂਹ ਨੂੰ ਤੋਰਨਾ ਹੁੰਦਾ, ਫਿਰ ਆਪਾਂ ਛੋਟੀ ਛੋਟੀਆਂ ਗੱਲਾਂ, ਉਹ ਕੋਈ ਨਹੀਂ ਵੱਡੇ ਆ ਜੇ ਕਹਿ ਤਾਂ ਕੋਈ ਗੱਲ ਨਹੀਂ, ਇਹ ਛੋਟੀ ਗੱਲ, ਆਪਾਂ ਕੋਈ ਗੱਲ ਇਹ ਗੱਲ ਆਪਾਂ ਇਹ ਗੱਲ 'ਚ ਕਹਿੰਦੇ ਵੀ ਉਹਨਾਂ ਨੂੰ ਆਉਣਾ ਚਾਹੀਦਾ। ਅਸੀਂ ਵੀ ਸਾਰੇ, ਤੁਸੀਂ ਵੀ ਸਾਰੇ, ਅਸੀਂ ਸਾਰੇ ਬੇਨਤੀ ਕਰਦੇ ਵੀ ਸਾਰੇ ਇਕੱਠੇ ਹੋ ਕੇ ਲੜੀਏ। ਔਰ ਇਹ ਪੀਸਫੁਲ ਪ੍ਰੋਟੈਸਟ ਹੈ ਜੀ, ਕੋਈ ਇਸ ਤਰ੍ਹਾਂ ਦੀ ਗੱਲ ਹੈ ਨਹੀਂ ਵੀ ਜਿਹੜਾ ਤੁਹਾਡਾ ਵਿਚਾਰ ਅਲੱਗ ਹੋਵੇ ਤੇ ਇਹਨਾਂ ਦਾ ਅਲੱਗ ਹੋਵੇ। ਔਰ ਦੂਜਾ, ਜਦੋਂ ਬੰਦਾ ਜ਼ਿੰਦਗੀ ਦਾ ਹੀ ਦਾਅ ਲਾ ਕੇ ਪੈ ਗਿਆ ਬੈੱਡ ਤੇ, ਹੁਣ ਇਹ ਤੋਂ ਵੱਡੀ ਮਤਲਬ ਹੋਰ ਕਿੰਨਾ
ਪਰ
ਨਹੀਂ, ਇੱਕ ਨਾ ਇੱਕ ਸੁਣ
ਭੜਕਣਾ
ਐਮਐਸਪੀ ਦੀ ਕੀ ਪ੍ਰੋਬਲਮ?
ਇਹਦਾ ਜਵਾਬ ਮੈਂ ਦਿੰਦਾ।
ਜੀ।
ਸਾਡੀਆਂ ਜੰਗਾਂ ਜ਼ਬਰ ਦੇ ਖਿਲਾਫ ਸਬਰ ਨਾਲ ਵੀ ਰਹੀਆਂ ਨੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਬਰ ਨਾਲ ਤੱਤੀ ਤਵੀ ਤੇ ਬਹਿ ਕੇ ਸ਼ਹਾਦਤ ਨਹੀਂ ਦਿੱਤੀ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜਾ ਕੇ ਕਹਿੰਦਾ ਸੀਗਾ ਉੱਥੇ ਵੀ ਲਓ ਮੈਨੂੰ ਈਨ ਬਣਾ ਲਓ, ਬਾਕੀ ਸਾਰੇ ਮੰਨ ਜਾਣਗੇ। ਕਿ ਉਸ ਜ਼ਬਰ ਦਾ ਮੁਕਾਬਲਾ ਸਬਰ ਨਾਲ ਨਹੀਂ ਹੋਇਆ? ਜਿੱਥੇ ਸਾਨੂੰ ਖੰਡਾ ਚੱਕਣਾ ਪਿਆ ਤੇ ਖੜਕਾਉਣੀ ਪਈ, ਉਹ ਵੀ ਖੜਕਾਈ, ਛੇਵੇਂ ਪਾਤਸ਼ਾਹ ਨੇ ਖੜਕਾਈ, ਦਸਵੇਂ ਪਾਤਸ਼ਾਹ ਨੇ ਖੜਕਾਈ। ਜਿੱਥੇ ਜ਼ਬਰ ਦਾ ਮੁਕਾਬਲਾ, ਜ਼ੁਲਮ ਦਾ ਮੁਕਾਬਲਾ ਸਬਰ ਨਾਲ ਦਿੱਤਾ, ਉਹ ਵੀ ਸਾਡੇ ਪਾਤਸ਼ਾਹੀਆਂ ਨੇ ਦਿੱਤਾ ਹੈ।
ਸੁਣ ਲੱਗਦਾ ਵੀ ਉਹ ਇੱਕ ਬਹਾਨਾ ਉਹਨਾਂ ਦਾ ਫਿਰ ਇੱਥੇ ਨਾ ਆਉਣ ਦਾ ਜਾਂ ਸਪੋਰਟ ਨਾ ਕਰਨ ਦਾ, ਉਹ ਇੱਕ ਬਹਾਨਾ ਲੱਭਿਆ ਉਹਨਾਂ ਨੇ ਵੀ ਅਸੀਂ ਤਾਂ ਲੜ ਕੇ ਜਾਂ ਜੂਝ ਕੇ।
ਸਾਡੇ ਕੋਲ ਦੋਨੇ ਸੰਕਲਪ ਨੇ। ਹੈ ਨਹੀਂ, ਸਾਡੇ ਕੋਲ ਸਾਡਾ ਸੰਕਲਪ ਹੈ ਨਹੀਂ। ਤੁਸੀਂ ਦੱਸ ਦਿਓ ਕੀ ਸਾਡੇ ਗੁਰੂ ਫਿਰ ਉਦੋਂ ਨਹੀਂ ਖੰਡਾ ਚੱਕ ਸਕਦੇ ਸੀ?
ਨਹੀਂ, ਉਹ ਵੀ ਆ ਜਾਣ, ਉਹ ਵੀ ਆ ਜਾਣ, ਮਤਲਬ ਜੇ ਦੂਜੀਆਂ ਜਥੇਬੰਦੀਆਂ ਨੂੰ ਲੱਗਦਾ ਵੀ ਸਾਡੇ ਕੋਲ ਇੱਕ ਹੋਰ ਵੇ ਹੈ, ਉਹ ਵੀ ਆ ਜਾਣ, ਇੱਥੇ ਮਿਲ ਬੈਠਣ ਸਾਰੇ ਇਕੱਠੇ, ਫਿਰ ਇੱਕ ਬੱਚਾ
ਜੇ ਲੱਗਦਾ ਸਟੇਜ ਨਹੀਂ ਇਕੱਠੀ ਕਰ ਸਕਦੇ, ਅਲੱਗ ਸਟੇਜ ਲਾ ਲੈਣ।
ਯਾਰ, ਮਕਸਦ ਤਾਂ ਇੱਕ ਹੈ।
ਨਹੀਂ, ਤੁਸੀਂ ਗੱਲ ਹੀ ਸਮਝ ਸੁਣੋ, ਉਹ ਵੀ ਆ ਜਾਣ, ਇੱਥੇ ਮਿਲ ਬੈਠਣ, ਸਾਰੇ ਬੈਠ ਕੇ ਇੱਕ ਗੋਸ਼ਟੀ ਕਰਨ, ਜਿਹਦੇ ਸਿਆਣੇ ਪੱਤਰਕਾਰ, ਅਕਲਮੰਦ ਲਾਇਰ, ਪੜ੍ਹੇ ਲਿਖੇ ਡਾਕਟਰ, ਕਿਸਾਨ ਵਿੰਗ ਦੇ ਜਾਂ ਸਮਾਜ ਸੇਵੀ ਸਾਰੇ ਇਕੱਠੇ ਬੈਠਣ, ਫਿਰ ਇੱਕ ਡਿਸੀਜਨ ਲੈ ਲੈਣ। ਡੱਲੇਵਾਲ ਸਾਹਿਬ ਵੀ ਤਾਂ ਆਪਣੇ ਨਾਲ ਹੀ ਹੈ। ਜੇ ਸਾਰੇ ਇਕੱਠੇ ਹੋ ਕੇ ਆਪਾਂ ਇੱਕ ਹੋਰ ਡਿਸੀਜਨ ਲੈਂਦੇ ਆ ਤਾਂ ਡੱਲੇਵਾਲ ਸਾਹਿਬ ਕਿਤੇ ਨਾ ਕਰ ਦੇਣਗੇ। ਉਹ ਤਾਂ ਹੁਣ ਇਸ ਲਈ ਪਿਆ ਕਿਉਂਕਿ ਹੋਰ ਕੋਈ ਤੁਰਿਆ ਨਹੀਂ। ਜੇ ਆਪਾਂ ਸਾਰੇ ਇਕੱਠੇ ਹੋ ਜਾਵਾਂਗੇ, ਆਪਾਂ ਹੋਰ ਨਵਾਂ ਡਿਸੀਜਨ ਵੀ ਲੈ ਸਕਦੇ ਹਾਂ।
ਬੱਬੂ ਜੀ, ਤੁਹਾਡੀ ਕੋਈ ਇੰਡਸਟਰੀ ਨੂੰ
ਤੋਂ ਔਰ ਦੂਜੀ ਗੱਲ, ਜਿਹੜੇ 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 ਲੀਡਰ ਹੈ, ਇਕੱਲੀ ਸਰਕਾਰ ਨੂੰ ਆਪਾਂ ਦੋਸ਼ ਦਿੰਦੇ, ਜਿਹੜੇ ਆਪੋਜੀਸ਼ਨ 'ਚ ਬੈਠੇ ਆ, ਜਿਹੜੇ ਚੁਣੇ ਹੋਏ ਆ, ਕੀ ਉਹਨਾਂ ਦਾ ਨਹੀਂ ਫਰਜ਼ ਬਣਦਾ ਉਰੇ ਆਉਣ ਦਾ? ਉਹ ਕਿਉਂ ਨਹੀਂ ਆਉਂਦੇ?
ਵੱਡਾ ਬਣਦਾ,
ਕੋਈ ਪਾਰਟੀ 'ਚ ਉਹ ਸਾਰਿਆਂ ਨੂੰ ਆਉਣਾ ਚਾਹੀਦਾ। ਮੁੱਦਾ ਆਪਣਾ ਸਾਰਿਆਂ ਦਾ ਸਾਂਝਾ ਹੀ ਹੈ।
ਤੁਹਾਡੀ ਕੋਈ ਇੰਡਸਟਰੀ ਨੂੰ ਕਿਉਂਕਿ।
ਇੱਕ ਦੋ ਲੀਡਰਾਂ ਨੂੰ ਛੱਡ।